ਹੁਣ ਇਸੇ ਗੱਲ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ, ਗੁਰੂ ਅਮਰਦਾਸ ਸਾਹਿਬ ਜੀ ਨੇ ਇਸ ਕਰਕੇ ਜ਼ਿਆਦਾ ਜ਼ਿਕਰ ਕੀਤਾ ਹੈ ਜੀ, ਜੋ ਸਾਡੀ ਬੁੱਧੀ ਦੇ ਅਨੁਸਾਰ ਅਸੀਂ ਸੋਚਦੇ ਹਾਂ, ਕਿਉਂਕਿ ਬਾਬਾ ਸਾਹਿਬ ਨੇ ਆਪਣੇ ਜੀਵਨ ਦੇ ਅੰਦਰ ਜਿਹੜਾ ਗੁਰੂ ਵਾਲਾ ਪੱਖ ਹੈ, ਸੱਚੇ ਸਤਿਗੁਰੂ ਦੀ ਸ਼ਰਨ ਆਉਣ ਵਾਲਾ, ਉਹ ਵੀ ਉਦੋਂ ਹੀ ਆਏ ਸਨ ਜਿਹਨੂੰ ਸੱਠੀ ਕੇ ਬੁਢੇਪਾ ਆਵੇ ਦੀ ਅਵਸਥਾ ਤੋਂ ਬਾਅਦ ਕਿਹਾ ਹੈ। ਇਸ ਕਰਕੇ ਮੈਂ ਅਕਸਰ ਬੇਨਤੀ ਕਰਦਾ ਹਾਂ, ਜਦੋਂ ਵੀ ਗੁਰੂ ਅਮਰਦਾਸ ਸਾਹਿਬ ਜੀ ਦੀ ਬਾਣੀ ਦੇ ਅੰਦਰ ਇਹ ਵਿਸ਼ਾ ਆਵੇ ਤੇ ਚੇਤਾ ਰੱਖਿਆ ਕਰੀਏ ਇਸ ਗੱਲ ਦਾ ਕਿ ਇਹ ਸਾਹਿਬ ਦਾ ਆਪਣਾ ਜੀਵਨ ਹੈ। ਨਿੱਜੀ ਤੌਰ ਦੇ ਉੱਤੇ ਉਹਨਾਂ ਨੇ ਇਸ ਜਿਹੜੀ ਬਖਸ਼ਿਸ਼ ਹੈ, ਇਸ ਕਿਰਪਾ ਨੂੰ ਮਾਣਿਆ ਹੈ ਕਿ ਕਾਹਲੀ ਧੌਲੀ ਦਾ ਸਮਾਂ ਕੋਈ ਨਹੀਂ, ਜਦੋਂ ਸਾਈਂ ਨੇ ਕਿਰਪਾ ਕਰਨੀ ਹੈ ਦਾਤ ਮਿਲ ਜਾਣੀ। ਉਸ ਦਿਨ ਆਪਾਂ ਇੱਥੇ ਵਿਚਾਰ ਕਰਦੇ ਸਾਂ ਨਾ, ਜਿਸ ਦਿਨ ਗੁਰੂ ਅਮਰਦਾਸ ਸਾਹਿਬ ਦਾ ਜੀਵਨ ਵਿਚਾਰਿਆ ਸੀਗਾ, ਉਹਨਾਂ ਦੀ ਗੁਰਤਾ ਗੱਦੀ, ਕਿ ਸਤਿਗੁਰੂ ਜੀ 60 ਸਾਲ ਦੀ ਉਮਰ ਤੋਂ ਵਡੇਰੇ ਹੋ ਕਰਕੇ ਗੁਰੂ ਅੰਗਦ ਸਾਹਿਬ ਜੀ ਦੀ ਚਰਨ ਸ਼ਰਨ ਆਉਂਦੇ ਨੇ ਤੇ 60 ਸਾਲ ਤੋਂ ਵਡੇਰੀ ਉਮਰ ਦੇ ਵਿੱਚ ਆਣ ਕੇ 12 ਸਾਲ ਲਗਭਗ ਸੇਵਾ ਕੀਤੀ, ਗਾਗਰ ਚੁੱਕ ਕੇ ਮੋਢੇ ਤੇ ਬੇਅੰਤ ਸੇਵਾਵਾਂ ਕਮਾਈਆਂ, ਲੰਗਰਾਂ ਦੇ ਵਿੱਚ ਗੁਰੂ ਦਾ ਹੁਕਮ ਮੰਨਿਆ। ਤੇ ਜਿਸ ਦਿਨ ਉਸਨੇ ਸ਼ੌਹ ਨੇ ਕਿਰਪਾ ਕੀਤੀ, ਜਿਸ ਦਿਨ ਉਸਨੇ premdapyala ਦੇਣਾ ਸੀ, ਉਹਨੇ ਆਪਣਾ ਰੂਪ ਬਣਾ ਕੇ ਸਤਿਗੁਰੂ ਗੁਰੂ ਅਮਰਦਾਸ ਬਣਾ ਦਿੱਤਾ। ਫੇਰ ਸਤਿਗੁਰੂ ਜੀ ਨੇ ਇਹ ਦੋਨੇ ਬਚਨ ਕਹੇ ਨੇ, ਜਿਸ ਦਿਨ ਸਤਿਗੁਰੂ ਬਣਦੇ ਨੇ ਤੇ ਉਹਨਾਂ ਦਾ ਆਪਣਾ ਜੀਵਨ, ਆਪਣੇ ਜੀਵਨ ਦੇ ਵਿੱਚ ਹੰਢਾਇਆ ਹੋਇਆ ਉਹਨਾਂ ਦਾ ਤਜਰਬਾ ਹੈ ਕਿ ਜਦੋਂ ਉਸ ਸਾਈਂ ਨੇ ਕਿਰਪਾ ਕਰਨੀ ਹੈ, ਉਸ ਨੂੰ ਹੀ ਕਿਰਪਾ ਦੀ ਦਾਤ ਮਿਲਣੀ ਹੈ, ਚਾਹੇ ਬੁਢੇਪਾ ਹੈ, ਚਾਹੇ ਜਵਾਨੀ ਹੈ ਤੇ ਚਾਹੇ ਕਿਸੇ ਦੀ ਬਾਲ ਉਮਰ ਹੈ, ਜਦੋਂ ਉਸਨੇ ਮਿਹਰ ਕਰਨੀ ਹੈ। ਭਗਤ ਧਰੂ ਦੇ ਉੱਤੇ ਕਿਰਪਾ ਕੀਤੀ, ਭਗਤ ਪ੍ਰਹਿਲਾਦ ਤੇ ਕਿਰਪਾ ਕੀਤੀ ਨਾ ਜੀ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਤੇ ਜਿਨ੍ਹਾਂ ਦੇ ਉੱਤੇ ਉਸਨੇ ਕਿਰਪਾ ਕੀਤੀ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਅਜਾਮਲ ਕੋ ਅੰਤ ਕਾਲ ਮੈਂ ਨਾਰਾਇਣ ਸੁਧ ਆਈ। ਜਿਸ ਦੇ ਉੱਤੇ ਉਸਨੇ ਕਿਰਪਾ ਕਰਕੇ ਨਾਮ ਦੇਣਾ ਹੈ, ਸਮੇਂ ਦੀ ਸਾਹਿਬ ਨੇ ਕਿਹਾ ਕੋਈ ਵੀ ਕਿਸੇ ਤਰ੍ਹਾਂ ਦੀ ਪਾਬੰਦੀ ਨਹੀਂ, ਕੋਈ ਇਸ ਦੀ ਗੱਲ ਦੀ ਜਿਹੜੀ ਹੈ ਨੀਅਤ ਨਹੀਂ ਕੀਤੀ ਜਾ ਸਕਦੀ ਕਿ ਕਿਹੜੇ ਸਮੇਂ ਦੇ ਵਿੱਚ ਉਸਨੇ ਕਿਸੇ ਤੇ ਕਿਰਪਾ ਕਰਨੀ।